ਸੋ ਅਸੀਂ ਅੱਜ ਪਹੁੰਚੇ ਹਾਂ ਸਰਦਾਰ ਜਸਵੰਤ ਸਿੰਘ ਜੀ ਕਾਹਲੋਂ, ਜੋ ਮੌਜੂਦਾ ਸਰਪੰਚ ਨੇ ਅਕਾਲਗੜ੍ਹ ਕੋਠੇ, ਜੋ ਸਾਡਾ ਧਨੌਲੇ ਦਾ ਹੀ ਪਿੰਡ ਪੈਂਦਾ ਹੈਗਾ। ਸਰਦਾਰ ਅਵਤਾਰ ਸਿੰਘ ਜੀ ਕਾਹਲੋਂ, ਉਹਨਾਂ ਦੇ ਅਸੀਂ ਅੱਜ ਇੱਥੇ ਪਰਿਵਾਰ ਦੇ ਵਿੱਚ ਮਿਲਣ ਪਹੁੰਚੇ ਸੀ ਵੀਰ ਜੀ ਉਹਨਾਂ ਨੂੰ। ਬਹੁਤ ਨਾਮੀ ਪਰਿਵਾਰ ਹੈ, ਚੜ੍ਹਦੀ ਕਲਾ ਵਾਲਾ ਹੈ, ਸਮਾਜ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ ਪਰਿਵਾਰ। ਤੇ ਧਨੌਲੇ ਦੇ ਵਿੱਚ ਮਤਲਬ ਕਿ ਜਦੋਂ ਵੀ ਕੋਈ ਸਾਡੇ ਕੋਈ ਪੁੰਨ ਦਾ ਕੰਮ ਹੁੰਦਾ, ਧਾਰਮਿਕ ਕੋਈ ਪ੍ਰੋਗਰਾਮ ਹੋਵੇ, ਤਾਂ ਇਹ ਸਾਰਾ ਪਰਿਵਾਰ ਜੋ ਕਾਹਲੋਂ ਪਰਿਵਾਰ ਸਾਰੇ ਨੇ ਵੈਸੇ ਵੱਧ ਚੜ੍ਹ ਕੇ ਹਿੱਸਾ ਲੈ ਕੇ ਹਰ ਇੱਕ ਬੰਦੇ ਦੀ ਸੇਵਾ ਲਈ ਤਤਪਰ ਰਹਿੰਦੇ ਨੇ। ਸੋ ਚੜ੍ਹਦੀ ਕਲਾ ਵਾਲੇ ਇਨਸਾਨ ਨੇ ਸਰਦਾਰ ਅਵਤਾਰ ਸਿੰਘ ਜੀ ਕਾਹਲੋਂ, ਐਕਸ ਪ੍ਰਧਾਨ ਨੇ ਟਰੱਕ ਯੂਨੀਅਨ ਦੇ, ਤੇ ਵੀਰ ਜੀ ਹੁਣੀ ਮੌਜੂਦਾ ਸਰਪੰਚ ਨੇ ਅਕਾਲਗੜ੍ਹ ਕੋਠਿਆਂ ਨੇ, ਜੋ ਧਨੌਲੇ ਦੇ ਵਿੱਚ ਸਾਡੇ ਪਿੰਡ ਪੈਂਦਾ ਹੈ। ਸੋ ਅਸੀਂ ਇਸ ਪਰਿਵਾਰ ਨਾਲ ਅੱਜ ਤੁਹਾਡੀ ਮੁਲਾਕਾਤ ਕਰਵਾ ਰਹੇ ਹਾਂ। ਜਦੋਂ 15 ਅਗਸਤ 1947 ਦੀ ਆਪਾਂ ਗੱਲ ਕਰਦੇ ਹਾਂ, ਤਾਂ ਉਹਦੇ 'ਚ ਜਿਨ੍ਹਾਂ ਨੇ ਇਹ ਦਰਦ ਹੰਢਾਇਆ, ਸੰਤਾਪ ਹੰਢਾਇਆ ਹਿੰਦੁਸਤਾਨ ਤੇ ਪਾਕਿਸਤਾਨ ਦੀ ਵੰਡ ਦਾ, ਕਈ ਪਰਿਵਾਰ ਨੇ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ, ਆਪਾਂ ਸਾਰੇ ਪਰਿਵਾਰਾਂ ਨੇ ਦੁੱਖ ਹੰਢਾਇਆ, ਪਰ ਕਈਆਂ ਨੇ ਜਮਾਂ ਸਿੱਧੇ ਰੂਪ ਦੇ ਵਿੱਚ ਹੰਢਾਇਆ, ਤਾਂ ਉਹ ਸਾਡੇ ਵਿੱਚ ਕਈ ਪਰਿਵਾਰ ਨੇ, ਆਪਾਂ ਉਹਨਾਂ ਬਾਰੇ ਵੀ ਗੱਲਾਂ ਕਰਾਂਗੇ। ਕਿਉਂਕਿ ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ 1947 ਦੇ ਵਿੱਚ, ਉਹਦੇ ਵਿੱਚ ਹਜੇ ਵੀ ਜਦੋਂ ਅਸੀਂ ਗੱਲਾਂ ਕਰਦੇ ਹਾਂ, ਜਦੋਂ ਪਰਿਵਾਰਾਂ ਨੂੰ ਯਾਦ ਕਰਕੇ ਅੱਜ ਵੀ ਮਨ ਭਰਿਆ ਆਉਂਦਾ ਹੈ। ਬਹੁਤ ਵੱਡੀਆਂ ਗੱਲਾਂ ਹੁੰਦੀਆਂ ਨੇਗੀਆਂ, ਵੱਡੀਆਂ ਕੁਰਬਾਨੀਆਂ ਨੇ ਸਾਡੇ ਬਜ਼ੁਰਗਾਂ ਦੀਆਂ, ਦਾਦਿਆਂ ਦੀਆਂ, ਪੜਦਾਦਿਆਂ ਦੀਆਂ।
ਅਸੀਂ ਪਹਿਲਾਂ ਧੰਨਵਾਦ ਕਰਦੇ ਹਾਂ Channa Dhanaula ਜੀ, ਜਿਹੜੇ ਕਿ ਆਮ ਪਿੰਡਾਂ ਚੋਂ, ਸੱਥਾਂ ਦੇ ਵਿੱਚੋਂ ਲੋਕਾਂ ਦੀਆਂ ਸਾਰੀਆਂ ਹੱਡ ਬੀਤੀਆਂ ਸੁਣਾਉਂਦੇ ਨੇ, ਲੋਕਾਂ ਨੂੰ ਵਿਖਾਉਂਦੇ ਨੇ। ਉਸੇ ਤਰ੍ਹਾਂ ਹੀ ਅੱਜ ਸਾਡੇ ਪਰਿਵਾਰ ਵਿੱਚ ਆਏ ਨੇ ਸਾਡੇ ਬਾਪੂ ਜੀ ਸਰਦਾਰ ਮੰਗਲ ਸਿੰਘ ਜੀ, ਜੋ ਕਿ ਇਹਨਾਂ ਦੇ ਪਿਤਾ ਸਰਦਾਰ ਹੁਕਮ ਸਿੰਘ ਜੀ, ਚੱਕ ਨੰਬਰ 299 ਪਾਕਿਸਤਾਨ ਵਿੱਚ, ਜ਼ਿਲ੍ਹਾ ਲਾਇਲਪੁਰ, ਸਟੇਸ਼ਨ ਜਾਨੀ ਵਾਲਾ ਲੱਗਦਾ ਸੀ ਇਹਨਾਂ ਨੂੰ। ਤੇ ਉਸ ਤੋਂ ਬਾਅਦ ਮਾਤਾ ਜੀ ਦੇ ਮੈਰਿਜ ਵੇਲੇ ਸਾਡੇ ਜਿਵੇਂ ਕਿ ਨਾਨਕਿਆਂ ਵੱਲੋਂ ਆ ਮਾਤਾ ਜੀ ਨੂੰ ਵਿਆਹ ਵੇਲੇ ਸੰਦੂਕ ਦਿੱਤਾ ਸੀਗਾ। ਕੋਈ ਤਕਰੀਬਨ ਅੰਦਾਜ਼ਾ ਹੀ ਹੈ ਜੀ ਇਹ ਵੀ 1920 ਦੇ ਲਗਭਗ ਦਾ ਸੰਦੂਕ ਹੈ ਇਹ, ਜਿਹੜਾ ਕਿ ਉਸੇ ਤਰ੍ਹਾਂ ਹੀ ਪਿਆ ਹੈ। ਇਹਦੀ ਕੋਈ ਪੱਤੀ ਜਾਂ ਕੋਈ ਚੀਜ਼ ਨਹੀਂ ਉਖੜੀ ਹੈਗੀ। ਇਹ ਸੇਮ ਉਸੇ ਤਰ੍ਹਾਂ ਹੀ ਪਿਆ 1920 ਦਾ, ਲਾ ਲਓ ਵੀ 100 ਸਾਲ ਤੋਂ ਵੀ ਉੱਪਰ ਹੋ ਗਿਆ ਸੰਦੂਕ ਨੂੰ, ਮਾਤਾ ਜੀ ਦੇ ਸੰਦੂਕ ਨੂੰ। ਸੋ ਜਦੋਂ ਉੱਧਰੋਂ ਪਾਕਿਸਤਾਨ ਵਿੱਚੋਂ ਹੱਲਾ ਪਿਆ ਤਾਂ ਉਦੋਂ ਮਤਲਬ ਵੀ ਇੱਕ ਫੌਜ ਦਾ ਟਰੱਕ ਮਿਲਿਆ ਸੀਗਾ। ਟਰੱਕ ਵਿੱਚ ਜਿੰਨਾ ਕੁ ਸਮਾਨ ਲੱਦਿਆ ਗਿਆ ਲੱਦਿਆ, ਬਾਕੀ ਉੱਥੇ ਰਹਿ ਗਿਆ ਜੀ। ਤੇ ਰਸਤੇ ਵਿੱਚ ਆਉਂਦੇ ਆਉਂਦੇ ਮਾਤਾ ਜੀ ਹੁਣੀ, ਬਾਪੂ ਜੀ ਹੁਣੀ ਸਾਰੇ ਵਿਛੜ ਗਏ ਸੀ ਜੀ। ਤੇ ਇਹਨਾਂ ਨੇ ਟੰਡੋ ਬਡਾਲੇ ਪਿੰਡ ਵਿੱਚ ਉੱਥੇ ਸਾਡੀ ਭੂਆ ਜੀ ਰਹਿੰਦੇ ਸੀ, ਉੱਥੇ ਉਹਨਾਂ ਨੇ 6 ਮਹੀਨੇ ਸਾਂਭਿਆ ਤੇ ਬੱਚੇ ਸੀ ਨਾਲ, ਬਾਪੂ ਜੀ ਹੁਣੀ ਹੋਰ ਸਾਰਾ ਜਿੰਨੇ ਵੀ ਬੰਦੇ ਸੀਗੇ, ਉਹ 6 ਮਹੀਨਿਆਂ ਬਾਅਦ ਇੱਕ ਦੂਜੇ ਨੂੰ ਪਤਾ ਲੱਗਿਆ ਵੀ ਕੌਣ ਕਿੱਥੇ ਆ, ਕੌਣ ਕਿੱਥੇ ਆ। 6 ਮਹੀਨੇ ਪਰਿਵਾਰ ਸਾਰਾ ਵਿਛੜਿਆ ਰਿਹਾ ਜੀ। 6 ਮਹੀਨੇ ਕਿਸੇ ਨੂੰ ਕੋਈ ਨਹੀਂ ਸੀ ਪਤਾ ਵੀ ਬੱਚੇ ਕਿੱਥੇ ਨੇ, ਘਰ ਦੇ ਕਿੱਥੇ ਨੇ, ਤੇ 6 ਮਹੀਨੇ ਇਸ ਤਰ੍ਹਾਂ ਉਹ ਆਸੇ-ਪਾਸੇ ਗੇੜੇ ਖਾਂਦੇ ਰਹੇ। ਸੋ ਜਿਹੜਾ ਆਜ਼ਾਦੀ ਦਿਵਸ ਆ, ਅਸੀਂ ਕਹਿੰਦੇ ਵੀ ਚਲੋ ਵਧੀਆ ਆਜ਼ਾਦੀ ਦਿਵਸ, ਆਜ਼ਾਦੀ ਹੋ ਗਈ ਆਪਣੀ, ਪਰ ਜਿਨ੍ਹਾਂ ਨੇ ਉਹ ਦੁੱਖ ਹੰਢਾਇਆ, ਉਹ ਆਜ਼ਾਦੀ ਦਿਵਸ ਵਾਲੇ ਦਿਨ ਉਹਨਾਂ ਨੂੰ ਕੋਈ ਮਤਲਬ ਖੁਸ਼ੀ ਨਹੀਂ ਸਮਝਦੀ, ਉਹਨਾਂ ਨੂੰ ਉਹੀ ਕਤਲੇਆਮ ਤੇ ਵੱਢ ਟੁੱਕ ਯਾਦ ਆ ਜਾਂਦੀ ਹੈ। ਆਜ਼ਾਦੀ ਵਾਲੇ ਦਿਨ ਸਾਨੂੰ ਯਾਦ ਤਾਜ਼ਾ ਹੋ ਜਾਂਦੀ ਹੈ। ਕਿਉਂ ਅਸੀਂ ਇਹ ਨਹੀਂ ਕਹਿੰਦੇ ਚਲੋ ਮੁਲਕ ਆਜ਼ਾਦ ਹੋ ਗਿਆ, ਵਧੀਆ ਗੱਲ ਹੈ, ਪਰ ਜਿਨ੍ਹਾਂ ਨੇ ਇਹ ਬੀਤੀ ਹੈ ਉਹਨਾਂ ਨੂੰ ਜਾਣਦਾ ਹੀ, ਪਰਿਵਾਰ ਵਿੱਚੋਂ ਕੁਛ ਮਾਰੇ ਗਏ, ਕੁਛ ਵਿਛੜ ਗਏ, ਉਹ ਉੱਧਰ ਰਹਿ ਗਏ। ਇਸ ਕਰਕੇ ਆਜ਼ਾਦੀ ਦਿਵਸ ਵਧੀਆ ਵਧੀਆ ਚੀਜ਼ ਆ ਵੀ ਆਜ਼ਾਦੀ ਮਨਾਉਂਦੇ ਆ, ਪਰ ਸਾਡਾ ਅੰਦਰੋਂ ਮਨ ਬਹੁਤ ਉਦਾਸ ਹੋ ਜਾਂਦਾ ਇਸ ਦਿਨ ਤੇ। ਸੋ ਇਹ Channa Dhanaula ਜੀ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਹੜੇ ਇਹ ਸਾਨੂੰ ਇਹ ਦਿਹਾੜਾ ਪਹਿਲਾਂ ਪਾਕਿਸਤਾਨ ਵਾਲਾ ਸਾਰਾ ਸਾਨੂੰ ਯਾਦ ਕਰਾਉਣ ਆਏ ਨੇ ਕਿ ਉਹ ਯਾਦਾਂ ਵਿਛੜੀਆਂ। ਬਾਕੀ ਸਾਡੇ ਭਾਜੀ ਹੁਣੀ, ਇਹਨਾਂ ਜਨਮ ਉੱਧਰ ਪਾਕਿਸਤਾਨ ਦਾ ਹੀ ਹੈ ਜੀ। ਬਾਕੀ ਸਾਨੂੰ ਡਿਟੇਲ 'ਚ ਇਹ ਦੱਸਣਗੇ, ਕਿਉਂਕਿ ਸਾਡਾ ਜਨਮ ਉਦੋਂ ਬਾਅਦ 'ਚ ਹੋਇਆ ਜੀ। ਇਹ ਚਾਚਾ ਜੀ ਦਾ ਉੱਧਰ ਜਨਮ ਹੋਇਆ, ਇਹਨਾਂ ਨੇ ਸਾਰਾ ਦੇਖਿਆ ਜੀ।
ਸੋ ਕਾਹਲੋਂ ਸਾਹਿਬ, ਆਪਾਂ ਗੱਲ ਕਰਦੇ ਹਾਂ ਬਜ਼ੁਰਗਾਂ ਦੀ ਯਾਦ ਦੀ। ਆ ਦੇਖੋ, ਕਾਹਲੋਂ ਸਾਹਿਬ ਦੇ ਪਿਤਾ ਜੀ ਦੀ ਫੋਟੋ ਤੇ ਮਾਤਾ ਜੀ ਦੀ ਫੋਟੋ ਹੈ। ਮਤਲਬ ਕਿ ਦੇਖੋ, ਇਹ ਜਿਵੇਂ ਮਾਤਾ ਦਾ ਸੰਦੂਕ ਹੈ, ਸਾਂਭਿਆ ਇਹਨਾਂ ਨੇ ਬਹੁਤ ਪਿਆਰ ਸਤਿਕਾਰ ਨਾਲ, ਦੇਖੋ ਉਵੇਂ ਹੀ ਪਿਆ ਹੈ ਨਾ ਜੀ। ਇਹ ਸਾਂਭਣਾ ਇੱਕ ਬਹੁਤ ਵੱਡੀ ਨਿਸ਼ਾਨੀ, ਬਜ਼ੁਰਗਾਂ ਦੀ ਸਾਂਭਣੀ ਵੱਡੀ ਗੱਲ ਹੈ। ਬਹੁਤ ਲੋਕਾਂ ਨੇ ਸਾਂਭੀਆਂ ਵੀ ਹੋਣਗੀਆਂ। ਤੇ ਜਦੋਂ ਮਹਿਸੂਸ ਹੁੰਦਾ ਹੈ ਵੀ ਚਲੋ ਮਾਤਾ ਜੀ ਅੱਜ ਨਹੀਂ ਹੈਗੇ, ਪਿਤਾ ਜੀ ਵੀ ਨਹੀਂ ਅੱਜ ਹੈਗੇ, ਉਹਨਾਂ ਦਾ ਵਿਆਹ ਹੋਇਆ ਜਦੋਂ 1925 ਦੇ ਕਰੀਬ ਮਾਤਾ ਦਾ ਵਿਆਹ ਹੋਇਆ ਹੈ, ਤਾਂ ਇਹ ਮਤਲਬ 1920 ਦਾ ਬਣਿਆ ਹੋਊਗਾ, ਚਲੋ ਜਾਂ 22 ਦਾ ਬਣਿਆ, ਜੋ ਵੀ ਹੈ ਨਾ।
ਹਾਂ ਜੀ।
ਕਿੰਨਾ ਸੰਦੂਕ ਪਿਆਰਾ ਪਿਆ ਹੈ, ਇਹਨੂੰ ਮਾਂ ਹੱਥ ਲਾਉਂਦੀ ਹੋਊ, ਇਹਨੂੰ ਬਾਪੂ ਜੀ ਇਹਨੂੰ ਹੱਥ ਲਾਉਂਦੇ ਹੋਣਗੇ, ਯਾਦਾਂ ਹੁੰਦੀਆਂ ਬਜ਼ੁਰਗਾਂ ਦੀਆਂ, ਤੇ ਇਹਦੇ ਵਿੱਚ ਕੱਪੜੇ ਰੱਖਦੇ ਹੋਣਗੇ। ਬਹੁਤ ਵੱਡਾ ਮਾਣ ਮਿਲਿਆ ਹੋਊ ਉਸ ਟਾਈਮ ਵੀ ਦਾਜ ਦੇ ਵਿੱਚ ਮਿਲਿਆ ਹੈ। ਸੋ ਸਾਡੇ ਦਿਖਾਉਣ ਦਾ ਮਤਲਬ ਦੋਸਤੋ ਇਹੀ ਹੁੰਦਾ ਹੈ ਵੀ ਅਸੀਂ ਪੁਰਾਣੀਆਂ ਯਾਦਾਂ ਬਜ਼ੁਰਗਾਂ ਨੇ ਇਹਨਾਂ ਨੇ ਸਾਂਭੀਆਂ ਨੇ, ਕੁਛ ਵੀ ਸਾਂਭਿਆ ਹੈ, ਉਹ ਸਾਨੂੰ ਦੱਸ ਸਕਦੇ ਹੋ, ਅਸੀਂ ਉਹ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਕਰਦੇ ਵੀ ਹਾਂ। ਅੱਜ ਅਸੀਂ ਕਾਹਲੋਂ ਪਰਿਵਾਰ ਦੇ ਘਰ ਪਹੁੰਚੇ ਹਾਂ ਤੇ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰੀਏ ਵੀ ਤੁਸੀਂ ਇਹ ਦੇਖ ਸਕਦੇ ਹੋ ਵੀ ਸੰਦੂਕ ਇੰਨਾ ਪੁਰਾਣਾ ਹੈ, 100 ਸਾਲ ਤੋਂ ਵੀ ਕਰੀਬ ਉੱਪਰ ਹੋ ਗਿਆ। ਤੇ ਹਾਂਜੀ ਹਾਂ, ਆਹ ਦੇਖੋ ਪੱਤੀਆਂ ਸਾਰੀਆਂ ਉਵੇਂ ਆ। ਇੱਕ ਆਹ ਦੇਖੋ ਜੀ, ਆਹ ਸ਼ੋਅ ਵਾਸਤੇ ਨਾ ਕੀ ਆ, ਗੋਲ ਜਿਹਾ ਬਣਾਇਆ ਹੈ ਨਾ, ਇਹ ਮੇਰੇ ਹਿਸਾਬ ਨਾਲ ਇਹ ਤਾਂਬੇ ਦਾ ਹੋਊਗਾ ਜਾਂ ਪਿੱਤਲ ਦਾ ਹੋਊਗਾ, ਹੈ ਨਾ। ਤੇ ਬਹੁਤ ਜ਼ਿਆਦਾ
ਬੀਬੀ ਦਾਦੀ ਕਹਿੰਦੇ ਸੀ, ਮੈਂ 2 ਰੁਪਈਏ ਦਾ ਲਿਆ ਸੀ ਮੇਰੇ ਮਤਲਬ।
ਉਦੋਂ ਉਹਦੀ ਕੀਮਤ 2 ਰੁਪਏ ਸੀ, 2 ਰੁਪਏ ਦਾ ਲਿਆ।
ਉਸ ਟਾਈਮ 2 ਰੁਪਏ, ਕਾਹਲੋਂ ਸਾਹਿਬ, 2 ਰੁਪਏ ਬਹੁਤ ਵੱਡੀ ਗੱਲ ਹੋਊ ਵੈਸੇ।
ਬਹੁਤ ਵੱਡੀ ਗੱਲ ਸੀ, ਹਾਂਜੀ, ਹਾਂਜੀ।
ਤੇ ਵੱਡੀਆਂ ਗੱਲਾਂ ਹੁੰਦੀਆਂ। ਪਿੰਡ ਦੇ ਸਰਦਾਰ ਮਨੋਹਰ ਸਿੰਘ ਜੀ ਨੰਬਰਦਾਰ ਪਰਿਵਾਰ, ਨੰਬਰਦਾਰ ਸਾਹਿਬ ਵੱਜਦੇ ਨੇ ਕਾਹਲੋਂ ਪਰਿਵਾਰ ਚੋਂ। ਸੋ ਆਓ ਆਪਾਂ ਉਹਨਾਂ ਨਾਲ ਕੁਝ ਗੱਲਾਂ ਕਰਦੇ ਹਾਂ ਪਾਕਿਸਤਾਨ ਬਾਰੇ ਜਾਂ ਜਿੰਨੀ
ਮੇਰੀ ਉਦੋਂ ਉਮਰ ਹੋਊਗੀ 7-8 ਸਾਲ ਦੀ, ਤਕੜਾ ਸੀ ਮੈਂ, ਮੈਨੂੰ ਸਾਰਾ ਪਤਾ। ਪਰ ਗੱਲ ਇੱਦਾਂ ਨਾ ਵੀ ਮੈਂ ਰੌਲਾ ਪੈਂਦੇ 'ਚ ਸਾਡੇ ਬਾਬੇ ਨੇ ਰਾਜਸਥਾਨ ਜ਼ਮੀਨ ਲੈ ਲਈ ਸੀ ਗੰਗਾਨਗਰ ਜ਼ਿਲ੍ਹੇ 'ਚ, ਉੱਥੇ ਚਲੇ ਗਿਆ ਸੀ। ਉੱਦਾਂ ਮੈਂ ਸਾਰੀ ਵੱਢ ਟੁੱਕ ਦੇਖੀ ਆ, ਬਹੁਤ ਬੁਰਾ ਹਾਲ ਸੀ ਲੋਕਾਂ ਦਾ। ਇਹ ਤਾਂ ਧੰਨ ਭਾਗ ਤੁਹਾਡਾ ਜਿਨ੍ਹਾਂ ਨੇ ਇੰਨਾ ਕੁਛ ਕਰਤਾ, ਸਾਨੂੰ ਦਿਖਾਓਗੇ ਸਭ ਕੁਛ। ਤੇ ਉਧਰ ਰਾਜਸਥਾਨ 'ਚ ਵੀ ਪਰਾਂ ਬੌਲ ਦੇ ਇਲਾਕੇ 'ਚ ਇੱਕ ਡੂੰਗਰ ਬਿਸ਼ਨੋਈ ਹੁੰਦਾ ਸੀ, ਉਹਨੇ ਸਾਰੇ ਬੰਦੇ ਕੱਢ ਕੇ ਲਿਆਂਦੇ ਆ, ਬਹੁਤ ਤਕੜਾ ਬੰਦਾ ਸੀ ਉਹ। ਉਹ ਬਹਾਵਲਪੁਰ ਦਾ ਏਰੀਆ ਤੇ ਸੰਮੇ ਸੱਟੇ ਦਾ ਸਭ ਉਹ ਲਿਆਏ ਸੀ ਲੋਕਾਂ ਨੂੰ। ਤੇ ਇੱਧਰ ਮਹਾਰਾਜਾ ਪਟਿਆਲੇ ਨੇ ਸਾਡੀ ਮਦਦ ਬਹੁਤ ਕਰੀ ਆ, ਟਰੱਕ ਟਰੁੱਕ ਭੇਜੇ ਤੇ ਸਾਡੇ ਕਈ ਬੰਦੇ ਸੀਗੇ ਵਿੱਚ, ਮੇਰਾ ਤਾਇਆ ਜੀ ਵੀ ਸੀ, ਨਿਆਣਿਆਂ ਨਿਊਣਿਆਂ ਨੇ ਚੜ੍ਹਾ ਲਿਆ, ਆਇਆ ਕੁਛ ਨਹੀਂ ਜੀ, ਸਭ ਕੁਛ ਉੱਥੇ ਹੀ ਰਹਿ ਗਿਆ ਸਾਡਾ, ਕੁਛ ਨਹੀਂ ਆਇਆ। ਤੇ ਚਲੋ ਜੋ ਕਰਨਾ ਸੀ ਪ੍ਰਮਾਤਮਾ ਨੇ ਕਰਤਾ। ਹੁਣ ਆਹ ਵਧੀਆ ਮੁੰਡਿਆਂ ਨੇ ਨਵਾਂ ਕੰਮ ਲੱਭ ਲਿਆ, ਇਹ ਮਾੜਾ ਮੋਟਾ ਕਰਦੇ ਆ ਚੰਗਾ, ਸਾਨੂੰ ਮਗਰਲਾ ਸਾਰਾ ਝਾਤ ਆ ਜਾਂਦੀ ਆ ਵੀ ਆਹ ਗੱਲ ਇੱਦਾਂ ਸੀ, ਆਹ ਇੱਦਾਂ ਸੀ। ਆਹ ਸਾਡੇ ਤਾਈ ਜੀ ਦੇ ਤੇ ਤਾਏ ਜੀ ਦੀ ਫੋਟੋ ਵਿੱਚ ਹੈਗੀ ਆ, ਇਹ ਵੀ ਪੁਰਾਣੇ ਬੰਦੇ ਆ, ਸਾਡੇ ਗੁਆਂਢੀ ਆ। ਮੇਰਾ ਤਾਇਆ ਜੀ ਤਾਂ ਸਕੇ ਹੀ ਆ ਅਸੀਂ, ਸਾਰੇ ਸਕੇ ਆ ਅਸੀਂ।
ਨੰਬਰਦਾਰ ਸਾਹਿਬ, ਜਦੋਂ ਇਹ ਹੋਈ ਹੈ, ਵੱਢ ਟੁੱਕ ਹੋਈ ਹੈ ਜੀ, ਇਹ ਪਰਿਵਾਰ ਤਾਂ ਸਾਰੇ ਇਕੱਠੇ ਹੀ ਰਹਿੰਦੇ ਸੀਗੇ ਜੀ?
ਹਾਂ।
ਆਪਾਂ ਮਤਲਬ ਵੀ ਜਿਵੇਂ ਮੁਸਲਮਾਨ
ਨਾ ਨਾ, ਸਾਰੇ ਇਕੱਠੇ ਹੀ ਰਹਿੰਦੇ ਸੀ। ਕਿਸੇ ਦਾ ਕੋਈ ਮੁਸਲਮਾਨਾਂ ਦਾ ਆਪਸ ਵਿੱਚ ਪੂਰਾ ਪਿਆਰ ਸੀ, ਇੱਕ ਦੂਜੇ ਦੇ ਜਾਂਦੇ ਸੀ ਤੇ ਸਾਰੇ ਬਿਮਾਰ ਬਮੂਰ ਹੋ ਜਾਣਾ, ਚੱਕ ਕੇ ਵੀ ਲਿਜਾਂਦੇ ਸੀ, ਲਾਇਲਪੁਰ ਵੀ ਲੈ ਜਾਂਦੇ ਸੀ, ਗੋਜਰੇ ਵੀ ਲੈ ਜਾਂਦੇ ਸੀ। ਸਾਡਾ ਪਿੰਡ 368 ਸੀ, ਇਹ ਸਾਡੇ ਭਰਾ ਹੋਣਾਂ ਦਾ 299 ਸੀਗਾ। ਅਸੀਂ ਗਏ ਮਗਰੋਂ ਇੱਕੋ ਪਿੰਡ ਚੋਂ ਹੀ ਆ, ਗੁਰਦਾਸਪੁਰ ਸਾਡਾ ਚੰਡੋ ਬੰਡਾਲਾ ਪਿੰਡ ਇਕੱਠਾ ਹੀ ਆ। ਤੇ ਹੁਣ ਵੀ ਅਸੀਂ ਇਕੱਠੇ ਹੀ ਆ, ਇੱਥੇ ਇਹ ਬੈਠੇ ਆ, ਅਸੀਂ ਇਕੱਠੇ ਹੀ ਆ, ਕੋਈ ਗੱਲ ਨਹੀਂ, ਨੇੜੇ ਨੇੜੇ ਘਰ ਆ ਸਾਡੇ। ਹੋਰ।
ਜਦੋਂ ਫਿਰ ਇਹ ਵੱਢ ਟੁੱਕ ਹੋਈ ਜੀ, ਹਨਾ, ਤੁਸੀਂ ਤਾਂ ਸਾਰਾ ਸਾਹਮਣੇ ਦੇਖਿਆ ਹੋਊਗਾ।
ਹਾਂ।
ਫਿਰ ਤਾਂ ਕੋਈ ਪਤਾ ਹੀ ਨਹੀਂ ਲੱਗਿਆ ਕੀ ਹੋ ਗਿਆ, ਹਨਾ ਜੀ?
ਨਾ ਜੀ, ਮਾਵਾਂ ਨੇ ਪੁੱਤ ਨਹੀਂ ਸਾਂਭੇ, ਭੱਜਣ ਦੀ ਕਰੀ ਆ, ਕੁੜੀਆਂ ਨੇ ਖੂਹਾਂ 'ਚ ਛਾਲਾਂ ਮਾਰੀਆਂ ਤੇ ਆਪਣੀ ਇੱਜ਼ਤ ਬਚਾਈ। ਕਿਵੇਂ ਹੋਇਆ? ਸਾਡੇ ਸਾਹਮਣੇ ਇੱਕ ਬੁੜੀ ਨੂੰ ਲਈ ਆਉਂਦਾ ਸੀ ਹੱਥ ਫੜ ਕੇ, ਉਹਨੂੰ ਜਿਹੜਾ ਮਨਾਕੀ ਸੀ ਉਹਦਾ ਗਲ ਵੱਢਤਾ ਉਹਨਾਂ ਨੇ, ਆਪਣੀ ਪੰਜਾਬੀ ਸੀ, ਉਹਦਾ ਗਲ ਵੱਢਤਾ ਤੇ ਬੁਰਾ ਹਾਲ ਕੀਤਾ ਉਹਦਾ।
ਤੇ
ਐ ਵੈਪਨ ਹੁੰਦੇ ਰਹੇ ਆ।
ਹਾਂ, ਜਿਵੇਂ ਆਪਾਂ ਕਹਿ ਦਈਏ ਵੀ ਉਹ ਵੀ ਆਪਣੇ ਸੀ, ਆਪਾਂ ਉਹਨਾਂ ਦੇ ਸੀਗੇ।
ਹਾਂ।
ਪਰ ਜਦੋਂ ਕੋਈ ਸਿਆਸਤ ਹੀ ਕਹੂੰਗਾ ਮੈਂ ਇਹਨੂੰ, ਜਦੋਂ ਸਿਆਸਤਾਂ ਭਾਰੂ ਹੋ ਜਾਂਦੀਆਂ ਨੇਗੀਆਂ ਕਿਸੇ ਗੱਲ ਤੇ, ਨੁਕਸਾਨ ਇੱਧਰਲਿਆ ਵੀ ਆਪਣਾ ਹੀ ਹੋਇਆ, ਉੱਧਰ ਵੀ ਆਪਣਾ, ਬਹੁਤ ਜ਼ਿਆਦਾ ਨੁਕਸਾਨ ਹੋਇਆ।
ਹਾਂ, ਪਰ ਇੱਕ ਗੱਲ ਸੁਣ ਲੈ ਵੀ ਜਿਹੜਾ ਜਿਨਾਹ ਸੀ ਨਾ, ਉਹ ਤਾਂ ਕੰਮ ਚੰਗਾ ਕਰਦਾ ਸੀ। ਜਿਹੜੇ ਸਾਡੇ ਹਿੰਦੁਸਤਾਨ ਦੇ ਰਹਿਨੁਮਾ ਨੇ, ਉਹਨਾਂ ਨੇ ਕੰਮ ਬਹੁਤ ਖਰਾਬ ਕੀਤਾ। ਇੱਕ ਆਪਣੀ ਕੁਰਸੀ ਦੇ ਵਾਸਤੇ ਉਹਨਾਂ ਨੇ ਵੱਢ ਠੋਕ ਕਰਾਈ ਆ ਬਹੁਤ ਜ਼ਿਆਦਾ। ਜਿਨਾਹ ਤਾਂ ਐਡਾ ਵਧੀਆ ਬੰਦਾ ਸੀ, ਛੱਡ ਦੇ ਗੱਲ ਤੂੰ। ਉਹ ਤਾਂ ਕਹਿੰਦਾ ਸੀ ਇਹ ਗੱਲ ਨਹੀਂ ਬਣਨੀ ਚਾਹੀਦੀ।
ਉਦੋਂ ਜਿਵੇਂ ਨੰਬਰਦਾਰ ਸਾਹਿਬ, ਜਿਵੇਂ ਆਪਣੇ ਇੱਥੇ ਫਸਲ ਹੁੰਦੀ ਹੈ, ਹਨਾ, ਆਪਾਂ ਸੰਗਰੂਰ ਜ਼ਿਲ੍ਹੇ 'ਚ ਆਪਾਂ ਸਭ ਤੋਂ ਮੋਹਰੀ ਕਹਿ ਦਿੰਦੇ ਹਾਂ ਪੰਜਾਬ ਦਾ।
ਹਾਂ।
ਕੀ ਸਾਰੇ ਉੱਥੇ ਫਸਲਾਂ ਵਗੈਰਾ ਐਂ ਸਾਰਾ ਕੁਝ ਹੁੰਦਾ ਸੀਗਾ ਜੀ?
ਇੱਕ ਗੱਲ ਸੁਣ, ਮੈਂ ਤੈਨੂੰ ਗੱਲ ਹੋਰ ਦੱਸਦਾ। ਇਹ ਜੀ ਗੱਲ ਇੱਦਾਂ ਨਾ ਵੀ 40 ਖੁੱਡ ਤੇ ਪਤਾ ਨਹੀਂ ਕਿੱਥੋਂ ਬੀਜ ਲਿਆਏ ਨਰਮੇ ਦਾ ਲਾਇਲਪੁਰ ਵਾਲੇ। 40 ਖੁੱਡ ਤੇ 40 ਮਣ ਹਰੇਕ ਸਾਲ ਹੁੰਦਾ ਸੀ। 40 ਖੁੱਡ ਤੇ 40 ਮਣ ਨਰਮਾ ਹਰੇਕ ਸਾਲ ਨਿਕਲਦਾ ਸੀ। ਤੇ ਆਹ ਚੌਲ ਚੂਲ ਤਾਂ ਹੈ ਨਹੀਂ ਸੀ ਉਦੋਂ, ਨਰਮਾ ਹੀ ਹੁੰਦਾ ਜਾਂ ਕਪਾਹ, ਤਿਲ, ਇਹੋ ਜਿਹੀਆਂ ਚੀਜ਼ਾਂ ਹੁੰਦੀਆਂ।
ਚਲੋ ਅੱਜ ਚੀਜ਼ਾਂ ਵੱਧ ਨੇ, ਉਨੇ ਹੀ ਆਪਾਂ ਮੈਨੂੰ ਲੱਗਦਾ ਵੀ ਆਪਾਂ ਉਨੇ ਦੁਖੀ ਲੱਗਦੇ ਆ, ਹਨਾ ਜੀ?
ਹਾਂ, ਹਾਂ, ਬਿਜੀ।
ਜਿੰਨੀਆਂ ਘੱਟ ਸੀਗੀਆਂ, ਸਾਰੀਆਂ ਅਸਲੀ ਹੁੰਦੀਆਂ ਸੀਗੀਆਂ। ਅੱਜ ਚਲੋ ਇੱਕ ਸੁਨੇਹਾ ਇਹ ਵੀ ਹੈ ਵੀ ਅੱਜ ਕੱਲ੍ਹ ਜਿਹੜੀ ਮਿਲਾਵਟ ਹੈ ਸਾਰਾ ਕੁਝ, ਹੈ ਨਾ? ਤੇ ਹੋਰ ਕੋਈ ਗੱਲਬਾਤ ਸੁਣਾ ਦਿਓ, ਤੁਹਾਨੂੰ ਕੋਈ ਯਾਦਾਸ਼ਤ ਹੋਵੇ।
1100 ਦਾ। ਅਸੀਂ ਜਦੋਂ ਗੱਲ ਏਦਾਂ ਨਾ ਜੀ, ਸਾਡੇ ਬਾਬੇ ਨੇ ਸਾਨੂੰ 1921 ਚ ਲੈ ਲਏ ਸੀ 10 ਮੁਰੱਬੇ ਉੱਥੇ ਰਾਜਸਥਾਨ ਗੰਗਾ ਨਗਰ ਚ। ਬੁਰਾ ਹਾਲ ਸੀ, ਉੱਥੋਂ ਪਾਣੀ ਨਹੀਂ ਸੀ, ਧਾਣੀ ਨਹੀਂ ਸੀ। ਇੱਕ ਮੇਰਾ ਡੈਡੀ, ਇੱਕ ਸਾਡਾ ਤਾਇਆ, ਦੂਜੇ ਸਾਡੇ ਬਾਬੇ ਦਾ ਮੁੰਡਾ, ਇੱਕ ਛੋਟਾ ਸਾਡਾ ਬਾਬਾ, ਇਹ ਤਿੰਨ ਭਰਾ ਸੀ, ਇਹਨਾਂ ਦੀ ਡਿਊਟੀ ਲੱਗ ਗਈ ਉੱਥੇ। ਪਰ ਔਖਾ ਹੀ ਟਾਈਮ ਕੱਢਿਆ। ਹੁਣ ਤੇ ਜੀ ਸਰਦਾਰੀ ਬਣੀ ਆ, ਬਹੁਤ ਵਧੀਆ, ਸਾਰਾ ਕੰਮ ਵਧੀਆ ਆ। ਉਦੋਂ ਹੀ ਸਾਨੂੰ ਪਤਾ ਲੱਗਿਆ ਨਾ ਵੀ ਉਧਰ ਡੂੰਗਰ ਬਿਸ਼ਨੋਈ ਨੇ ਬਹੁਤ ਬੰਦੇ ਲਿਆਏ ਕੱਢ ਕੇ, 12 ਘੋੜੀਆਂ ਸੀ ਉਹਦੇ ਕੋਲ, ਅਸਲਾ ਸੀ ਬਹੁਤ। ਉਹ ਪਰਾਂ ਪਾਕ ਪੱਟਣ ਕੋਲ ਰਹਿੰਦਾ ਸੀ, ਉਹ ਸਾਰਿਆਂ ਨੂੰ ਕੱਢ ਕੇ ਲਿਆਇਆ। ਸਾਡੇ ਇੱਥੇ ਹਿੰਦੂ ਬੈਠੇ ਆ ਬਾਣੀਏ ਸਪਾਲਾਂ ਵਾਲੇ, ਉਹ ਕਹਿੰਦੇ ਸਾਨੂੰ ਡੂੰਗਰ ਬਿਸ਼ਨੋਈ ਲਿਆਇਆ ਕੱਢ ਕੇ।
ਵੀ ਇੱਥੇ ਜਦੋਂ ਇਹ ਹੱਲਾ ਗੁੱਲਾ ਹੋਇਆ, ਵੱਢ ਟੁੱਕ ਹੋਈ, ਤਾਂ ਹਰ ਇੱਕ ਨੇ ਦੂਜੇ ਦੀ ਮਦਦ ਕਰੀ, ਹਿੰਦੂਆਂ ਦੀ, ਮੁਸਲਮਾਨਾਂ ਦੀ, ਸਿੱਖਾਂ ਦੀ, ਇੱਕ ਦੂਜੇ ਦੀ ਮਦਦ ਤਾਂ ਕਰੀ ਜਦੋਂ ਪਰਿਵਾਰਾਂ 'ਚ ਰਹਿੰਦੇ ਸੀ।
ਕਰੀ, ਕਰੀ, ਕਰੀ।
ਕਈ ਵਾਰੀ ਮਤਲਬ ਬਾਹ ਤੋਂ ਬਾਹ ਹੋ ਗਈ ਗੱਲ, ਤੇ ਫੇਰ ਕਿਤੇ ਨੁਕਸਾਨ ਹੋਇਆ।
ਕਈ ਕੁੱਤੇ ਬੰਦੇ ਹੁੰਦੇ ਆ ਨਾ ਵਿੱਚ, ਉਹ ਚਿੰਜੜੀ ਛੇੜਨੋਂ ਨਹੀਂ ਹਟਦੇ। ਸਭ ਕੁਝ ਠੀਕ ਸੀਗਾ, ਰੋਟੀ ਪਾਣੀ ਵੀ ਮਿਲਣ ਲੱਗ ਗਿਆ ਸੀ। ਖਰਾਸਾਂ ਦੇ ਪਹਿਲਾਂ ਆਟੇ ਪੀਹਲੇ ਸੀ, ਜਿਹੜੇ ਪੜ੍ਹੇ ਲਿਖੇ ਸੀ ਉਹਨਾਂ ਨੂੰ ਪਤਾ ਲੱਗ ਗਿਆ ਸੀ। ਪਹਿਲਾਂ ਗੁਰਦਾਸਪੁਰ ਜ਼ਿਲ੍ਹਾ ਪਹਿਲਾਂ ਪਾਕਿਸਤਾਨ ਸੀ, ਮਗਰੋਂ ਹੋਇਆ ਹਿੰਦੁਸਤਾਨ 'ਚ।
ਕੀ ਇਹ ਲੱਗਦਾ ਵੀ ਪਹਿਲਾਂ ਉਹ ਪਤਾ ਲੱਗਣ ਲੱਗ ਗਿਆ ਸੀਗਾ ਵੀ ਇਹ ਹੋ ਸਕਦਾ ਹੈਗਾ?
ਹਾਂ, ਹਾਂ, ਪੂਰਾ ਪਤਾ ਲੱਗ ਗਿਆ ਸੀ।
ਉੱਥੋਂ ਫਿਰ ਕੀ ਕੀ ਲੈ ਕੇ ਆਏ ਜੀ ਤੁਸੀਂ?
ਕੁਝ ਨਹੀਂ, 20 ਸੇਰ ਆਟਾ ਤੇ ਜਾਂ ਗੱਡਾ, ਬੌਲਦ ਬਸ ਦੋ ਚਾਰ, ਘੋੜੀ ਇੱਕ ਦੋ ਬਸ ਘੋੜੀਆਂ।
ਧਨੌਲੇ ਦੇ ਵਿੱਚ ਆਪਣੇ ਕਿੰਨੇ ਕੁ ਪਰਿਵਾਰ ਨੇ ਆਪਣੇ ਕਾਹਲੋਂ ਪਰਿਵਾਰ ਦੇ ਜੀ?
ਕਾਹਲੋਂ ਸਾਡੇ ਤਾਂ ਹੁਣ ਤਾਂ 50-60 ਹੋ ਗਏ ਜਾਣੇ, ਸਾਰੇ ਉਧਰੋਂ ਹੀ ਆਏ ਆ ਇਹ। ਹਾਂ ਜੀ ਹਾਂ, ਧਨੌਲਾ ਨਨਕਾਣਾ ਸਾਹਿਬ ਦੇ ਗੁਰਦੁਆਰੇ ਤੋਂ 5-7 ਕਿਲੋਮੀਟਰ ਹੀ, ਗੱਡੀ ਦੀ ਲਾਈਨ ਲਾ ਕੇ ਥੋੜ੍ਹੀ ਦੂਰ ਹੀ ਆ। ਉਹ ਧਨੌਲਾ ਪਿੰਡ ਵਸਿਆ ਹੋਇਆ, ਧਨੌਲੇ ਦੇ ਆ ਮੁਸਲਮਾਨ ਸਾਰੇ। ਉਹਨਾਂ ਨੇ ਵੀਡੀਓ ਵੀ ਪਾਈ ਆ ਆਪਣੀ, ਮੇਰੇ ਕੋਲ ਨੰਬਰ ਵੀ ਹੈਗਾ। ਹਾਂ, ਵੀਡੀਓ ਪਾਈ ਆ ਉਹਨਾਂ ਨੇ।
ਮਤਲਬ ਧਨੌਲੇ ਤੋਂ ਗਏ ਹੋਏ ਨੇ ਜੀ ਬੰਦੇ?
ਧਨੌਲੇ ਚੋਂ ਗਏ ਸਾਰੇ ਮੁਸਲਮਾਨ। ਇੱਥੇ ਆ ਜਿੱਥੇ ਨੌ ਵਾਲੀ ਰਹਿੰਦੇ ਆ, ਇੱਥੇ ਖਰਾਸ ਸੀ, ਦੱਸਦੇ ਆ ਉਹ ਸਭ ਕੁਝ। ਮੇਰੇ ਨਾਲ ਗੱਲ ਹੁੰਦੀ ਰਹਿੰਦੀ ਆ। ਉਹ ਕਹਿੰਦੇ ਸਾਨੂੰ ਰੌਲਾ ਬਹੁਤ ਪਿਆ, ਉਹਦਾ ਨਾਂ ਲੈਂਦੇ ਸੀ ਉਹ ਜਿਹੜਾ ਜੈਦਾਂ ਵਾਲਾ, ਕਹਿੰਦੇ ਉਹਨੇ ਸਾਡੀ ਬਹੁਤ ਮਦਦ ਕਰੀ ਆ। ਜਿਹੜੇ ਬੰਦੇ ਮਦਦ ਕਰਦੇ ਉਹਨਾਂ ਦਾ ਤਾਂ ਨਾਂ ਲੈਂਦੇ ਹੀ ਆ ਵੀ ਇਹ। ਇਹ ਜਿੱਦਾਂ ਦੀ ਲਾਇਲਪੁਰ ਦੀ ਰਿੜਕਣ ਨੇ ਜ਼ਮੀਨ ਕੱਟੀ ਸੀ ਨਾ, ਅਸੀਂ 60 ਸਾਲ ਵੱਸ ਕੇ ਆਏ ਉੱਥੇ। ਏਦਾਂ ਹੀ ਟੱਲ ਨੇ ਕੱਟੀ ਸੀ ਗੰਗਾ ਨਗਰ ਦੀ ਅੰਗਰੇਜ਼ ਨੇ। ਸਾਡੇ ਬਾਬੇ ਨੇ ਉਦੋਂ 10 ਮੁਰੱਬੇ ਲਏ ਸੀ, 1100 ਨੂੰ ਮੁਰੱਬਾ। ਤੇ ਬਹੁਤ ਵਧੀਆ ਸੈੱਟ ਆ ਕੰਮ, ਕੋਈ ਇਹੋ ਜਿਹੀ ਗੱਲ ਨਹੀਂ, ਗੁਰੂ ਦੀ ਕਿਰਪਾ। ਤੇ ਹੈ ਵੀ ਪਰਾਂ ਬਾਰਡਰ ਦੇ ਨਾਲ ਹੀ, ਬਹਾਵਲਪੁਰ ਦੇ ਨਾਲ ਹੀ ਆ ਸਾਡੀ ਜ਼ਮੀਨ। ਤੇ ਬਾਕੀ ਇੱਕ ਗੱਲ ਆ ਵੀ ਉਦੋਂ ਗੱਲ ਹੋਰ ਸੀ, ਹੁਣ ਗੱਲ ਹੋਰ ਆ। ਉਦੋਂ ਜ਼ਮੀਨਾਂ ਦੇ ਭਾਅ ਵੀ ਘੱਟ ਸੀਗੇ, ਪੈਸਾ ਬਣਦਾ ਨਹੀਂ ਸੀਗਾ। ਤੇ ਕਈ ਵਾਰੀ ਅਸੀਂ ਗੱਡੀ ਤੇ ਆਉਣਾ, ਅਸੀਂ ਭੋਲੇਵਾਲ ਉਤਰ ਜਾਣਾ, ਭੋਲੇਵਾਲ ਹਿੰਦੂਮਲ ਕੋਟ ਤੋਂ ਥੋੜ੍ਹੇ ਜਿਹੇ ਸਟੇਸ਼ਨ ਤਿੰਨ ਚਾਰ ਗਾਂਹ ਆ, ਉੱਥੋਂ ਬੋਤਿਆਂ ਦੇ ਅਸੀਂ ਪਿੰਡ ਜਾਣਾ। ਫੇਰ ਉੱਥੇ ਜਾਣਾ, ਫੇਰ ਜਿੱਦਣ ਆਉਣਾ ਉੱਦਣ ਵੀ ਬੋਤੇ ਵਾਲੇ ਨੂੰ ਕਹਿ ਦਿੰਦਾ, ਜਿੱਦਾਂ ਕਾਰ ਵਾਲੇ ਨੂੰ ਆਰਡਰ ਦੇ ਦਿੰਦੇ ਆ, ਉਹ ਆ ਕੇ ਲੈ ਜਾਣਾ ਸਾਨੂੰ। ਤੇ ਸਾਡੇ ਬੰਦੇ ਉਦੋਂ ਲਾਇਲਪੁਰੋਂ ਕੋਈ ਇੱਥੇ ਆ ਕੇ ਖੁਸ਼ ਨਹੀਂ ਸੀ, ਰਾਜਸਥਾਨ ਰੋਂਦੇ ਸੀ ਜਿਹਦੀ ਵਾਰੀ ਇੱਧਰ ਨੂੰ ਆ ਜਾਂਦੀ ਆ। ਤੇ ਮੇਰੇ ਪਿਓ ਨੇ ਤੇ ਮੇਰਾ ਇੱਕ ਤਾਇਆ ਸੀ ਤੇ ਇੱਕ ਮੇਰਾ ਬਾਬਾ ਜਿਹੜਾ ਛੋਟਾ, ਇਹਨਾਂ ਨੇ ਵਿਚਾਰਿਆਂ ਨੇ ਟਾਈਮ ਕੱਢਿਆ ਉੱਥੇ ਬਹੁਤ ਔਖਾ। ਪਾਣੀ ਪੀਣ ਨੂੰ ਨਹੀਂ ਸੀ, ਮਤੀਰੇ ਖਾਣ ਨੂੰ ਸੀ, ਮਾੜਾ ਮੋਟਾ ਚਿੱਬੜ ਚੁੱਬੜ ਖਾ ਲੈਂਦੇ, ਜਨਾਨੀ ਕੋਈ ਹੈ ਨਹੀਂ ਸੀ, ਆਪ ਹੀ ਰੋਟੀਆਂ ਪਕਾਉਂਦੇ ਸੀ। ਫੇਰ ਇਹ ਸਾਨੂੰ 1932-33 ਤੋਂ ਜਾ ਕੇ ਨਹਿਰ ਜਦੋਂ ਚੰਗੀ ਤਰ੍ਹਾਂ ਪੈਣ ਲੱਗ ਗਈ, ਫੇਰ ਵਧੀਆ ਕੰਮ ਬਣਿਆ। ਹੁਣ ਤਾਂ ਜੀ ਸਿਰੇ ਦੀ ਗੱਲ ਆ, ਬਹੁਤ ਵਧੀਆ ਗੱਲ ਆ। ਹੋਰ ਸਤਿ ਸ੍ਰੀ ਅਕਾਲ, ਇੰਨੀ ਗੱਲ ਸੀ, ਹੋਰ ਕੁਝ ਨਹੀਂ।
ਹੈ ਨਾ ਸਾਰੇ।
ਸਾਡੇ ਜੀ ਪਰਿਵਾਰ, ਅਸੀਂ ਛੇ ਭਰਾ ਸੀਗੇ ਜੀ, ਤੇ ਸਾਡੇ ਬਾਪੂ ਜੀ ਹੋਣੀ ਦੋ ਭਰਾ ਸੀ, ਨਿਰੰਜਣ ਸਿੰਘ, ਸਰਦਾਰ ਮੰਗਲ ਸਿੰਘ ਜੀ। ਤੇ ਨਿਰੰਜਣ ਸਿੰਘ ਜੀ ਉਹ ਹੁਣ ਇਸ ਟਾਈਮ ਸਰਸੇ ਰਹਿੰਦੇ, ਉੱਥੇ ਉਹਨਾਂ ਨੇ ਜ਼ਮੀਨ ਲੈ ਲਈ ਸੀ ਜੀ। ਤੇ ਗਾਹਾਂ ਸਾਡੇ ਪੁੱਤ ਜੀ ਅਰਜਨ ਸਿੰਘ ਜੀ, ਸਾਡੇ ਵੱਡੇ ਬ੍ਰਦਰ ਦਾ ਜਿਹੜਾ ਪੜੋਤਾ ਜੀ ਅਰਜਨ ਸਿੰਘ, ਉਹਨਾਂ ਦਾ ਗਾਹਾਂ ਲੜਕਾ ਜਰਨੈਲ ਸਿੰਘ, ਗਾਹਾਂ ਸਾਡੇ ਪੋਤਰੇ ਨੇ ਜੀ ਅਵਤਾਰ ਸਿੰਘ ਦਾ ਪੋਤਰਾ ਗੁਰਕੀਰਤ ਸਿੰਘ ਜੀ, ਗੁਰਕੀਰਤ ਸਿੰਘ ਲੜਕਾ ਜੀ। ਇਸ ਤਰ੍ਹਾਂ ਸਾਡੇ ਤਕਰੀਬਨ ਪਰਿਵਾਰ, ਸਾਰੇ ਪਰਿਵਾਰ ਦੇ ਅਸੀਂ ਕੋਈ ਤਕਰੀਬਨ 40 ਜੀ ਹੋਵਾਂਗੇ ਜੀ ਸਾਰੇ ਪਰਿਵਾਰ ਦੇ। ਤੇ ਸਾਡਾ ਸਾਰਾ ਪਰਿਵਾਰ ਮਤਲਬ ਸਾਰਾ ਅਸੀਂ ਖੇਤ 'ਚ ਰਹਿੰਦੇ ਹਾਂ, ਕੁਛ ਅਸੀਂ ਧਨੌਲੇ ਵੀ ਰਹਿੰਦੇ ਹਾਂ, ਕੋਈ ਖੇਤ 'ਚ ਰਹਿੰਦੇ ਹਾਂ ਜੀ। ਤੇ ਸਾਡੇ ਗਾਂਹ ਬਾਪੂ ਜੀ ਦੇ, ਸਰਦਾਰ ਮੰਗਲ ਸਿੰਘ ਜੀ ਦੇ ਫਾਦਰ ਸਰ ਹੁਕਮ ਸਿੰਘ ਜੀ, ਹੁਕਮ ਸਿੰਘ ਜੀ ਦੇ ਫਾਦਰ ਜੀ ਸਰਦਾਰ ਸੰਤਾ ਸਿੰਘ ਜੀ ਕਾਹਲੋਂ, ਸੰਤਾ ਸਿੰਘ ਦੇ ਗਾਂਹ ਫਾਦਰ ਜੀ ਸਰਦਾਰ ਗੰਡਾ ਸਿੰਘ ਜੀ। ਸੋ ਇਸ ਤਰ੍ਹਾਂ ਕਰਕੇ ਸਾਨੂੰ ਤਕਰੀਬਨ ਸੱਤ ਪੀੜ੍ਹੀਆਂ ਦੀ ਨੌਲੇਜ ਹੈਗੀ ਹੈ ਜੀ। ਵੀ ਹੁਣ ਅਸੀਂ ਇਹੀ ਬੱਚਿਆਂ ਨੂੰ ਕਹਿੰਦੇ ਹਾਂ, ਬੱਚੇ ਕਿਉਂਕਿ ਹੁਣ ਦਾਦੇ ਤੇ ਆ ਕੇ ਬੱਚੇ ਅੱਜ ਕੱਲ੍ਹ ਦੇ ਸਾਰਾ ਕੁਝ ਭੁੱਲ ਜਾਂਦੇ ਨੇ। ਸੋ ਬੱਚਿਆਂ ਨੂੰ ਐਂ ਵੀ ਆਪਣੇ ਦਾਦਿਆਂ ਪੜਦਾਦਿਆਂ ਦਾ ਗਾਂਹ ਨਾਂ ਯਾਦ ਰੱਖਣਾ ਚਾਹੀਦਾ। ਕਿ ਸਾਨੂੰ ਹੁਣ ਸੱਤ ਪੀੜ੍ਹੀਆਂ ਤੱਕ ਨਾਂ ਯਾਦ ਹੈ ਜੀ। ਉਹ ਇਹ ਪਰਿਵਾਰ ਸਾਰਾ ਉਹਨਾਂ ਸਰਦਾਰ ਸੰਤਾ ਸਿੰਘ, ਗੰਡਾ ਸਿੰਘ ਦਾ ਪਰਿਵਾਰ ਫਲਵਾੜੀ ਹੈ ਜੀ ਇਹ ਸਾਰੇ ਪਰਿਵਾਰ ਦੀ। ਤੇ ਪਰਮਾਤਮਾ ਸੁੱਖ ਸ਼ਾਂਤੀ ਰੱਖੇ ਜੀ ਸਾਰਿਆਂ ਤੇ, ਮਿਹਰ ਭਰੇ ਹੱਥ ਰੱਖੇ ਜੀ। ਇਸ ਤਰ੍ਹਾਂ ਦੀ ਗੱਲ, ਪਾਕਿਸਤਾਨ 'ਚ ਸਾਡੇ 50-60 ਘਰ ਸੀਗੇ, ਭਾਜੀ ਉਹਨਾਂ ਨੇ ਦੱਸੀ ਆ ਤੁਹਾਨੂੰ। ਉਹਨਾਂ 'ਚ ਸਰਦਾਰ ਬੂਟਾ ਸਿੰਘ ਜੀ ਦਲੇਰ, ਇਹ ਬਹੁਤ ਪਹੁੰਚ ਵਾਲੇ ਸੀਗੇ। ਸੁਰਜਣ ਸਿੰਘ ਜੀ ਘੋੜੀ ਵਾਲੇ, ਘੋੜੀਆਂ ਰੱਖੀਆਂ ਸੀ ਉਹਨਾਂ ਨੇ ਜੀ। ਸਾਡੇ ਜਿੰਨੇ ਵੀ ਸਾਡੇ ਘਰ ਆਏ ਨੇ, ਉੱਥੋਂ ਸਾਰਿਆਂ ਦਾ ਬਹੁਤ ਵਧੀਆ ਤਗੜਾ ਕੰਮ ਸੀ ਸਾਰਿਆਂ ਦਾ ਜੀ। ਚਲੋ ਉਹ ਕੁਦਰਤ ਦੀ, ਜਿਹੜੇ ਕੁਦਰਤ ਨੇ ਕਰਨਾ ਹੋਏ ਜੀ, ਉਹਨੂੰ ਟਾਲ ਨਹੀਂ ਸਕਦੇ। ਤੇ ਇੱਧਰ ਆ ਕੇ, ਜਦੋਂ ਇੱਧਰ ਆਏ ਨੇ ਪਾਕਿਸਤਾਨ ਚੋਂ, ਕਿਸੇ ਕੋਲੇ ਕੋਈ ਗਲਾਸ ਨਹੀਂ ਸੀ, ਕੋਈ ਭਾਂਡਾ ਨਹੀਂ ਸੀ, ਬਿਲਕੁਲ ਖਾਲੀ ਹੱਥੀਂ ਆਏ ਸੀ ਜੀ। ਪਰ ਮਿਹਨਤ ਕਰਕੇ, ਉਹਨਾਂ ਨੇ ਦੁੱਖ ਦੇਖੇ ਹੋਣ ਕਰਕੇ, ਸਖਤ ਮਿਹਨਤ ਕਰਕੇ ਹੁਣ ਅੱਜ ਫੇਰ ਜਿੰਨੇ ਵੀ ਪਰਿਵਾਰ ਨੇ ਸਾਰੇ ਬੁਲੰਦੀਆਂ ਤੇ ਨੇ। ਕੋਈ ਇਹੋ ਜਿਹੀ ਗੱਲ ਨਹੀਂ ਵੀ ਉਦੋਂ ਉਜਾੜਾ ਪੈ ਗਿਆ ਸੀ ਵੀ ਢੇਰੀ ਢਾਹ ਕੇ ਬੈਠੇ ਆ। ਬੰਦੇ ਨੂੰ ਕਦੇ ਵੀ ਕੋਈ ਢੇਰੀ ਢਾਹ ਕੇ ਨਹੀਂ ਬਹਿਣਾ ਚਾਹੀਦਾ। ਚਲੋ ਕੁਦਰਤ ਨੇ ਜਿਹੜਾ ਕਰਨਾ ਉਹਦਾ ਨੇਮ ਆ, ਉਹ ਕਰੀ ਜਾਣਾ, ਪਰ ਬੰਦੇ ਨੂੰ ਅਗਾਂਹ ਉੱਚੀ ਸੋਚ ਰੱਖਣੀ ਚਾਹੀਦੀ ਹੈ। ਸੋ ਇਸੇ ਕਰਕੇ ਸਾਡੇ ਪਰਿਵਾਰ ਇੱਕ ਭਾਂਡਾ ਵੀ ਨਾ ਹੋਣ ਦੇ ਬਾਵਜੂਦ ਵੀ ਜਿੰਨੇ ਵੀ ਪਰਿਵਾਰ ਨੇ ਸਾਰੇ ਪੂਰੀ ਕਾਮਯਾਬੀ 'ਚ ਨੇ। ਤੇ ਬਹੁਤ ਘਰ ਸਾਡੇ ਮਤਲਬ ਅੱਡੋ ਅੱਡ ਬੈਠੇ ਨੇ, ਅਸੀਂ 60 ਘਰ ਇਕੱਠੇ ਹਾਂ ਜੀ। ਮੰਗੇਰ ਪੱਤੀ ਕਾਹਲੋਂ ਪੱਤੀ ਵੱਜਦੀ ਹੈ ਜੀ, ਧਨੌਲਾ ਮੰਗੇਰ ਪੱਤੀ ਕਾਹਲੋਂ ਜੀ। ਸਾਡੇ ਬਾਪੂ ਜੀ ਸਰਦਾਰ ਮੰਗਲ ਸਿੰਘ ਜੀ, ਉਹਨਾਂ ਦੇ ਪਿਤਾ ਸਰਦਾਰ ਹੁਕਮ ਸਿੰਘ ਜੀ, ਤੇ ਸਾਡੇ ਚਾਚਾ ਜੀ ਨਿਰੰਜਣ ਸਿੰਘ ਜੀ, ਤੇ ਇੱਥੇ ਸਾਡੇ ਕਾਹਲੋਂ ਪਰਿਵਾਰ ਚੋਂ ਸਾਡਾ ਚਰਨਜੀਤ ਜੀ, ਨੰਗਲੀਆ ਕਹਿੰਦੇ ਸੀ ਉਹਨਾਂ ਨੂੰ ਜੀ, ਤੇ ਸਰੈਣ ਸਿੰਘ ਜੀ, ਤੇ ਤਾਰਾ ਸਿੰਘ ਜੀ, ਪੂਰਨ ਸਿੰਘ ਜੀ, ਤੇ ਆਪਣਾ ਜਰਨੈਲ ਸਿੰਘ ਸੂਬੇਦਾਰ ਜੀ, ਜੀਤੇ ਡੈਡੀ ਦਾ ਨਾਮ ਕੀ ਸੀ? ਬੂਟਾ ਸਿੰਘ ਜੀ, ਸਵਰਨ ਸਿੰਘ ਜੀ, ਤੇ ਹੁਣ ਮੇਰੇ ਨਾਂ ਯਾਦ ਨਹੀਂ ਹੈਗੇ ਜੀ ਬਹੁਤ ਜ਼ਿਆਦਿਆਂ ਦੇ। ਤੇ ਬਹੁਤ ਨਾਮੀ ਪਰਿਵਾਰ ਸੀਗੇ ਜੀ, ਤੇ ਸਾਰੇ ਇੱਥੇ ਬਹੁਤ ਸੁਖੀ ਵੱਸਦੇ ਨੇ। ਅਸੀਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਸਰਕਾਰਾਂ ਆਪਦਾ ਉਹ ਕਰਨ ਵਾਸਤੇ ਲੋਕਾਂ ਦਾ ਘਾਣ ਨਾ ਕਰਾਉਣ, ਸੁਖੀ ਸੁਖੀ ਸਾਰੇ ਵੱਸਣ। ਤੇ ਇਹੀ ਸਾਡੀ ਬੇਨਤੀ ਹੈ ਲੋਕਾਂ ਨੂੰ ਵੀ, ਸਰਕਾਰਾਂ ਨੂੰ ਵੀ, ਪ੍ਰੇਮ ਪਿਆਰ ਨਾਲ ਸਾਰੇ ਰਹਿਣ। ਜੇ ਕੋਈ ਕਿਸੇ ਨੂੰ ਦੁੱਖ ਸੁੱਖ ਹੈ ਤਾਂ ਸਾਰਿਆਂ ਨੂੰ ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਹੈ। ਦੇਖੋ, ਮੁਸਲਮਾਨ ਭਾਵੇਂ ਵੰਡ ਹੋ ਗਈ, ਪਰ ਬਾਪੂ ਜੀ ਦੱਸਦੇ ਨੇ ਉਹਨਾਂ ਨੇ, ਮੁਸਲਮਾਨਾਂ ਨੇ ਵੀ ਸਾਡੀ ਬਹੁਤ ਜ਼ਿਆਦਾ ਮਦਦ ਕਰੀ ਆ ਉੱਧਰੋਂ ਜਦੋਂ ਆਏ ਨੇ। ਇਹ ਨਹੀਂ ਵੀ ਸਾਰੇ ਵੱਢਣ ਟੁੱਕਣ ਵਾਲੇ ਸੀਗੇ, ਇਹ ਕੁਛ ਬੰਦੇ ਹੁੰਦੇ ਨੇ ਜਿਹੜਾ ਮਾਹੌਲ ਖਰਾਬ ਕਰਨਾ ਹੁੰਦਾ, ਉਹ ਹਰ ਥਾਂ ਹੀ ਚੱਲਦਾ ਜੀ ਉਹ। ਤੇ ਪਰ ਆਪਾਂ ਨੂੰ ਇੰਨੀ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਜਿੰਨਾ ਵੀ ਪਿਆਰ ਨਾਲ ਰਿਹਾ ਜਾਵੇ, ਉਨਾ ਹੀ ਰਹਿਣਾ ਚਾਹੀਦਾ। ਸੋ ਔਖੇ ਸੌਖੇ ਵੇਲੇ ਹਰੇਕ ਦੀ ਮਦਦ ਕਰਨੀ ਚਾਹੀਦੀ ਹੈ, ਬਿਨਾਂ ਜਾਤ ਪਾਤ ਤੋਂ, ਬਿਨਾਂ ਐਸੇ ਕਿਸੇ ਵੀ ਗੱਲ ਤੋਂ। ਆਪਾਂ ਨੂੰ ਇਹ ਨਹੀਂ ਦੇਖਣਾ ਚਾਹੀਦਾ ਵੀ ਇਹ ਹਿੰਦੂ ਹੈ, ਇਹ ਮੁਸਲਮਾਨ ਹੈ, ਇਹ ਸਾਰਿਆਂ ਦੀ ਹੈਲਪ ਕਰਨੀ ਚਾਹੀਦੀ ਹੈ। ਪਤਾ ਨਹੀਂ ਕਦੋਂ ਕਿਹੜੇ ਦੇ ਮੁਸ਼ਕਲ ਪੈ ਜੇ। ਸੋ ਸਾਡੀਆਂ ਤਾਂ ਇਹੀ ਬੇਨਤੀਆਂ ਨੇ ਵੀ ਮਿਲ ਵਰਤਨ ਨਾਲ ਰਹੋ ਸਾਰੇ, ਵੀ ਪਰਮਾਤਮਾ ਇਹੋ ਜਿਹਾ ਚਾਂਸ ਕਦੇ ਨਾ ਲਿਆਵੇ, ਸਾਰੇ ਸੁਖੀ ਵਸਣ। ਇਹੀ ਮੇਰੀ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।